ਇਸ ਵੇਲੇ ਦੀ ਵੱਡੀ ਖਬਰ ਪੰਜਾਬੀ ਗਾਇਕ ਦਿਲਜੀਤ ਦੋਸਾਂਝ ਦੇ ਨਾਲ ਜੁੜੀ ਹੋਈ ਹੈ, ਕਿਉਂਕਿ ਦਿਲਜੀਤ ਦੋਸਾਂਝ ਦੀ ਇੱਕ ਫਿਲਮ ਕਾਫੀ ਵਿਵਾਦਾਂ ਦੇ ਵਿੱਚ ਰਹਿੰਦੀ ਹੈ, Punjab ਪਚਾਨਵੇਂ। ਦੱਸ ਦਈਏ ਕਿ ਲਗਾਤਾਰ ਉਸ ਤੇ ਸੈਂਸਰ ਬੋਰਡ ਦੀ ਨਜ਼ਰ ਬਣੀ ਹੋਈ ਸੀ। ਪਹਿਲਾਂ ਵੀਹ ਕੱਟ ਲੱਗਦੇ ਆ, ਉਸ ਤੋਂ ਬਾਅਦ ਚਾਲੀ ਕੱਟਾਂ ਦੀ ਗੱਲ ਆਉਂਦੀ ਆ, ਉਸ ਤੋਂ ਬਾਅਦ ਅੱਸੀ, ਫਿਰ ਸੌ, ਫਿਰ ਇੱਕ ਸੌ ਵੀਹ ਕੱਟ, ਇਦਾਂ ਦੀਆਂ ਜਿਹੜੀਆਂ ਖਬਰਾਂ ਸੀ ਸਾਹਮਣੇ ਆ ਰਹੀਆਂ ਸੀ ਤੇ ਹੁਣ ਤੱਕ ਜਿਹੜਾ ਸੈਂਸਰ ਬੋਰਡ ਦੇ ਵੱਲੋਂ ਇਸ ਫਿਲਮ ਨੂੰ ਮਨਜ਼ੂਰੀ ਨਹੀਂ ਦਿੱਤੀ ਗਈ ਸੀ। ਪਰ ਅੱਜ ਇਸ ਵੇਲੇ ਦੀ ਵੱਡੀ ਖਬਰ ਹੈ ਕਿ ਦਿਲਜੀਤ ਦੀ ਫਿਲਮ Punjab ਪਚਾਨਵੇਂ ਨੂੰ ਹੁਣ ਮਨਜ਼ੂਰੀ ਮਿਲ ਗਈ ਹੈ, ਉਹ ਵੀ ਬਿਨਾਂ ਕਿਸੇ ਕੱਟ ਤੋਂ। ਇਹ ਸਾਰੀ ਜਾਣਕਾਰੀ ਦਿਲਜੀਤ, ਜਿਹੜੇ ਪੰਜਾਬੀ ਗਾਇਕ ਨੇ ਦਿਲਜੀਤ ਦੋਸਾਂਝ, ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਖੁਦ ਪੋਸਟ ਪਾ ਕੇ ਜਿਹੜਾ ਨਾਲ ਇਸ ਫਿਲਮ ਦਾ ਜਿਹੜਾ Teaser ਹੈ ਉਹ ਵੀ ਪਾਇਆ ਗਿਆ ਤੇ ਨਾਲ ਇੱਕ ਲਾਈਨ ਜ਼ਰੂਰ ਲਿਖੀ ਗਈ ਹੈ ਕਿ full movie release no cut.